ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਇੱਕ ਬਹੁਤ ਹੀ ਸੋਹਣਾ ਜਿਹਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਗੀਤ ਬਹੁਤ ਪਸੰਦ ਆਊਗਾ ਔਰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਮਾਣੋ ਜੀ ਆਨੰਦ ਇਸ ਗੀਤ ਦਾ।
ਟੀਕਾ ਜਵਾਨੀ ਨੂੰ ਲੋੜੀਏ, ਮੇਰੀ ਧੋਣੀ ਨੇ ਲਾਈਆ ਬਹਾਰ ਵੇ, ਤੂੰ ਤਾਂ ਲੰਘ ਗਿਆ ਨਦੀਆਂ ਤੋਂ ਪਾਰ ਵੇ, ਝੂਠੇ ਕਰ ਗਿਆ ਕੌਲ ਕਰਾਰ ਵੇ, ਸਾਨੂੰ ਵੱਢ ਵੱਢ ਖਾਵੇ ਘਰ ਬਾਰ ਵੇ, ਸਾਡੀ ਸੱਸੂ ਤਾਂ ਲੈਂਦੀ ਨਾ ਸਾਰ ਵੇ, ਮੇਰੇ ਰਾਜੇ ਦਿਆ ਨੌਕਰਾ ਗੋਵਿੰਦਾ ਵੇ। ਗੋਵਿੰਦ ਢੂੰਡਣ ਮੈਂ ਚਲੀਆਂ, ਮੇਰੇ ਹੱਥ ਵਿੱਚ ਮੋਤੀਆਂ ਦਾ ਥਾਲ ਵੇ, ਮੈਨੂੰ ਪਤਣਾ ਤੇ ਪੈ ਗਈ ਆ ਰਾਤ ਵੇ, ਮੇਰਾ ਮੱਛਰਾਂ ਨੇ ਖਾ ਲਿਆ ਮਾਸ ਵੇ, ਕਿਤੇ ਜਮਨਾ ਤੋਂ ਦੇ ਦੇਈਂ ਵਾਜ ਵੇ, ਮੇਰੇ ਰਾਜੇ ਦਿਆ ਨੌਕਰਾ ਗੋਵਿੰਦਾ ਵੇ। ਕੰਗਣ ਤਾਂ ਮੈਨੂੰ ਲੋੜੀਏ, ਮੇਰੀਆਂ ਚੂੜੀਆਂ ਨੇ ਲਾਈਆ ਬਹਾਰ ਵੇ। ਕੰਗਣ ਜਵਾਨੀ ਨੂੰ ਲੋੜੀਏ, ਮੇਰੀਆਂ ਚੂੜੀਆਂ ਨੇ ਲਾਈਆ ਬਹਾਰ ਵੇ, ਆਪ ਲੰਘ ਗਿਆ ਨਦੀਆਂ ਤੋਂ ਪਾਰ ਵੇ, ਝੂਠੇ ਕਰ ਗਿਆ ਕੌਲ ਕਰਾਰ ਵੇ, ਸਾਨੂੰ ਵੱਢ ਵੱਢ ਖਾਵੇ ਘਰ ਬਾਰ ਵੇ। ਸਾਡੀ ਨਣਦ ਨਾ ਲੈਂਦੀ ਆ ਸਾਰ ਵੇ, ਮੇਰੇ ਰਾਜੇ ਦਿਆ ਨੌਕਰਾ ਗੋਵਿੰਦਾ ਵੇ। ਗੋਵਿੰਦ ਢੂੰਡਣ ਮੈਂ ਚਲੀ ਆਂ, ਮੇਰੇ ਹੱਥ ਵਿੱਚ ਮੋਤੀਆਂ ਦਾ ਥਾਲ ਵੇ। ਮੈਨੂੰ ਪਤਣਾ ਤੇ ਪੈ ਗਈ ਆ ਰਾਤ ਵੇ, ਮੇਰਾ ਮੱਛਰਾਂ ਨੇ ਖਾ ਲਿਆ ਮਾਸ ਵੇ। ਕਿਤੇ ਜਮਨਾ ਤੋਂ ਦੇ ਦੇਈਂ ਵਾਜ ਵੇ, ਮੇਰੇ ਰਾਜੇ ਦਿਆ ਨੌਕਰਾ ਗੋਵਿੰਦਾ ਵੇ। ਛੱਲਾ ਜਵਾਨੀ ਨੂੰ ਲੋੜੀਏ, ਮੇਰੀਆਂ ਛਾਪਾਂ ਨੇ ਲਾਈ ਆ ਬਹਾਰ ਵੇ। ਛੱਲਾ ਜਵਾਨੀ ਨੂੰ ਲੋੜੀਏ, ਮੇਰੀਆਂ ਛਾਪਾਂ ਨੇ ਲਾਈ ਆ ਬਹਾਰ ਵੇ। ਆਪ ਲੰਘ ਗਿਆ ਨਦੀਆਂ ਤੋਂ ਪਾਰ ਵੇ, ਝੂਠੇ ਕਰ ਗਿਆ ਕੌਲ ਕਰਾਰ ਵੇ। ਸਾਨੂੰ ਪਤਣਾ ਤੇ ਪੈ ਗਈ ਆ ਰਾਤ ਵੇ, ਸਾਡਾ ਮੱਛਰਾਂ ਨੇ ਖਾ ਲਿਆ ਮਾਸ ਵੇ। ਕਿਤੇ ਜਮਨਾ ਤੋਂ ਦੇ ਦੇਈਂ ਵਾਜ ਵੇ, ਮੇਰੇ ਰਾਜੇ ਦਿਆ ਨੌਕਰਾ ਗੋਵਿੰਦਾ ਵੇ।
ਟਿੱਕਾ ਜਵਾਨੀ ਨੂੰ ਲੋੜੀਏ, ਮੇਰੀ ਦੌਣੀ ਨੇ ਲਾਈ ਆ ਬਹਾਰ ਵੇ। ਤੂੰ ਤਾਂ ਲੰਘ ਗਿਆ ਨਦੀਆਂ ਤੋਂ ਪਾਰ ਵੇ, ਝੂਠੇ ਕਰ ਗਿਆ ਕੌਲ ਕਰਾਰ ਵੇ। ਸਾਨੂੰ ਵੱਢ ਵੱਢ ਖਾਵੇ ਘਰ ਬਾਰ ਵੇ, ਸਾਡੀ ਜਠਾਣੀ ਦਾ ਮਨ ਬਾਗੋ ਬਾਗ ਵੇ। ਮੇਰੇ ਰਾਜੇ ਦਿਆ ਨੌਕਰਾ ਗੋਵਿੰਦਾ ਵੇ। ਗੋਵਿੰਦ ਢੂੰਡਣ ਮੈਂ ਚਲੀਆਂ, ਮੇਰੇ ਹੱਥ ਵਿੱਚ ਮੋਤੀਆਂ ਦਾ ਥਾਲ ਵੇ। ਮੈਨੂੰ ਪਤਣਾ ਤੇ ਪੈ ਗਈ ਆ ਰਾਤ ਵੇ, ਮੇਰਾ ਮੱਛਰਾਂ ਨੇ ਖਾ ਲਿਆ ਮਾਸ ਵੇ। ਕਿਤੇ ਜਮਨਾ ਤੋਂ ਦੇ ਦੇਈਂ ਵਾਜ ਵੇ, ਮੇਰੇ ਰਾਜੇ ਦਿਆ ਨੌਕਰਾ ਗੋਵਿੰਦਾ ਵੇ।